ਅੱਜ ਜਿਹੜਾ ਕੈਂਪ ਆਪਣੀ ਜਿਹੜੀ ਜਪਹਰ ਵੈਲਫੇਅਰ ਸੁਸਾਇਟੀ ਹੈ, ਉਹਦੇ ਅੰਡਰ ਲਵਾਇਆ ਗਿਆ ਤੇ ਇਹਦੇ ਵਿੱਚ ਡਾਕਟਰ ਅਖਿਲੇਸ਼ ਨੇ ਜਿਹੜੇ ਕਿ ਮੇਦਾਂਤਾ ਦੇ ਐਕਸ ਉਹ ਨੇ, ਉੱਥੇ ਉਹਨਾਂ ਦੇ ਐਕਸ EMPLOYEE ਨੇ, ਉਹਨਾਂ ਦਾ ਵਾਸਟ ਐਕਸਪੀਰੀਅੰਸ ਹੈ ਮੇਦਾਂਤਾ ਵਰਗੇ ਹਸਪੀਟਲ ਦੇ ਵਿੱਚ ਤੇ is a very good doctor, doctor Akhilesh. ਉਹਨਾਂ ਨੇ ਅੱਜ ਆਪਦੇ ਵੱਲੋਂ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਨੇ ਆਪਦੇ ਵੱਲੋਂ ਅੱਜ ਇੱਥੇ ਸਾਰਿਆਂ ਦੀ ਫ੍ਰੀ ਚੈੱਕਅਪ ਤੇ ਫ੍ਰੀ ਇਹਨਾਂ ਦੇ ਜਿੰਨੇ ਵੀ ਟੈਸਟ ਨੇ, ਮੈਡੀਕਲ ਟੈਸਟ ਜਿਹੜੇ ਹੈਗੇ ਨੇ, ਚਾਹੇ ਬਲੱਡ ਦੇ ਨੇ, ਚਾਹੇ ਯੂਰਿਨ ਦੇ ਨੇ, ਜਿੰਨੇ ਵੀ ਹੈਗੇ ਨੇ, ਉਹ ਸਾਰੇ ਟੈਸਟ ਉੱਥੇ ਹੋ ਰਹੇ ਨੇ ਫ੍ਰੀ ਆਫ ਕਾਸਟ। ਸੋ ਇਹ ਤਾਂ ਲਵਾਇਆ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਹਰ ਬੰਦੇ ਨੂੰ ਜਦੋਂ ਵੀ ਆਪਾਂ ਬਿਮਾਰੀ ਦੀ ਗੱਲ ਕਰਦੇ ਆ ਤਾਂ ਐਂਡ 'ਚ ਹੀ ਆ ਕੇ ਪਤਾ ਲੱਗਦਾ ਕਿ ਯਾਰ ਅੱਛਾ ਆ ਓਕੇ। ਸੋ ਵੀ ਇਹ ਜੇ ਕਦੇ ਵੀ ਕੋਈ ਉਹ ਨਾ ਆਵੇ ਵੀ ਆਪਾਂ ਨੂੰ ਜਦ ਵੀ ਐਂਡ 'ਚ ਆ ਕੇ ਚੀਜ਼ਾਂ ਦਾ ਪਤਾ ਲੱਗੇ, ਤਾਂ ਰੂਟੀਨ ਟੈਸਟ ਨੇ ਜਿਹੜੇ ਅਸੀਂ ਰੱਖੇ ਨੇ ਤਾਂ ਕਿ ਹਰ ਕੋਈ ਵੀ, ਰੱਬ ਨਾ ਕਰੇ ਵੈਸੇ ਤਾਂ ਇਹੋ ਜਿਹਾ ਕਦੇ ਕਿਸੇ ਨੂੰ ਕੋਈ ਬਿਮਾਰੀ ਆਵੇ ਨਾ, ਬਟ ਜੇ ਕਦੇ ਕੋਈ ਇਹੋ ਜਿਹੀ ਹੋਵੇ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜੇ ਔਰ ਉਹਦੀ ਪ੍ਰੋਪਰ ਕੇਅਰ ਹੋ ਸਕੇ। ਸੋ ਬਟ ਫਿਰ ਵੀ ਮਹਾਰਾਜ ਨੂੰ ਗੁਜ਼ਾਰਿਸ਼ ਇਹ ਹੈ ਕਿ ਰੱਬਾ ਕਦੇ ਵੀ ਕਿਸੇ ਨੂੰ ਇਹੋ ਜਿਹੀ ਪ੍ਰੋਬਲਮ ਨਾ ਲਵੇ। ਸੋ ਅਸੀਂ ਜਪਹਰ ਸੁਸਾਇਟੀ ਵੱਲੋਂ ਇਹ ਸੇਵਾ ਜਿਹੜੀ ਹੈਗੀ ਇਹ ਕੀਤੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਰੈਗੂਲਰ ਇਸ ਸੇਵਾ ਅਸੀਂ ਕਰਦੇ ਰਵਾਂਗੇ।
ਸੰਸਥਾ ਵੱਲੋਂ ਹੋਰ ਕਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਕੀਤੇ ਜਾ ਰਹੇ ਨੇ?
ਸੰਸਥਾ ਵੱਲੋਂ ਸਰ ਜਿਹੜੇ ਆਪਣੇ ਤੁਹਾਨੂੰ ਪਤਾ ਜਿਹੜੇ ਆਪਣੇ ਪਿੰਡ ਨੇ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਸਿਲਾਈ ਸੈਂਟਰ ਖੋਲ੍ਹੇ ਗਏ ਨੇ ਤੇ ਹੁਣ ਫਿਰ ਦੁਬਾਰਾ ਤੋਂ ਹੁਣ ਫਿਲਹਾਲ ਥੋੜ੍ਹੇ ਟਾਈਮ ਲਈ ਗਰਮੀ ਕਰਕੇ ਅਸੀਂ ਬੰਦ ਕਰਤੇ ਸੀਗੇ ਤੇ ਹੁਣ ਥੋੜ੍ਹੇ ਟਾਈਮ ਲਈ ਮਹੀਨਾ ਕੁ ਹੋਰ ਬੰਦ ਰਹਿਣਗੇ। ਫਿਰ ਹੁਣ ਅਸੀਂ ਫਿਰ ਦੁਬਾਰਾ ਤੋਂ ਉਹਨਾਂ ਨੂੰ ਇੱਕ ਮਹੀਨੇ ਬਾਅਦ ਸਟਾਰਟ ਕਰਾਂਗੇ। ਸਾਰਿਆਂ ਦੀ ਮਸ਼ੀਨਾਂ ਹੈਗੀਆਂ ਨੇ, ਟੀਚਰ ਸਾਡੇ ਕੋਲ ਹੈਗੇ ਨੇ ਤੇ ਉਸ ਤੋਂ ਬਾਅਦ ਅਸੀਂ ਇੱਕ ਹੋਰ ਨਵਾਂ ਜਿਹੜਾ ਹੈਗਾ ਸੰਸਥਾ ਵੱਲੋਂ ਇੱਕ ਨਵਾਂ ਉਪਰਾਲਾ ਸ਼ੁਰੂ ਕਰਨ ਲੱਗਿਆ। ਜਿਹੜੇ ਪਹਿਲਾਂ ਅਸੀਂ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਸੀਗੇ, ਹੁਣ ਕੀ ਆ, ਪਹਿਲਾਂ ਸਿਰਫ ਸਕੂਲ ਤੱਕ ਸੀਗਾ, ਹੁਣ ਅਸੀਂ ਵੱਡੇ ਜਿਹੜੇ ਸਟੱਡੀਜ਼ ਨੇ ਜਿਹੜੀ ਉਹਨਾਂ ਦੀ ਪ੍ਰੋਫੈਸ਼ਨਲ ਸਟੱਡੀਜ਼ ਨੇ, ਅਸੀਂ ਉਹਦੇ ਵਿੱਚ ਵੀ 5 ਤੋਂ 6 ਬੱਚੇ ਹਰ ਸਾਲ ਲਿਆ ਕਰਾਂਗੇ ਜਿਹਨੂੰ ਅਸੀਂ ਫ੍ਰੀ ਪੜ੍ਹਾਇਆ ਕਰਾਂਗੇ, ਚਾਹੇ ਮੈਡੀਕਲ MBBS ਦੇ ਹੋਣ, ਚਾਹੇ ਇੰਜੀਨੀਅਰਿੰਗ ਦੇ ਹੋਣ ਤੇ ਜਿਹੜੇ ਵੀ ਪ੍ਰੋਫੈਸ਼ਨਲ ਕੋਰਸਿਸ ਦੇ ਹੋਣਗੇ। ਇਹ ਅਸੀਂ ਨਵਾਂ ਮਤਲਬ ਸਾਡੀ ਸੰਸਥਾ ਵੱਲੋਂ ਸਟਾਰਟ ਕਰਨ ਲੱਗੇ ਹਾਂ।
ਠੀਕ ਹੈ, ਬਲਿੰਕ ਕਰ ਰਹੇ ਲਾਈਟ ਤੇਰੀ ਕਨੈਕਟ ਹੈ।
ਬਲਿੰਕ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਖਿਲੇਸ਼ ਗਰੋਵਰ ਹਾਂ, MD medicine. Further ਮੈਂ ਸ਼ੂਗਰ ਅਤੇ ਗਠੀਆ ਸਪੈਸ਼ਲਾਈਜੇਸ਼ਨ ਵੀ ਕੀਤੀ ਹੋਈ ਹੈ। ਅੱਜ ਅਸੀਂ ਇੱਕ ਫ੍ਰੀ ਕੈਂਪ ਆਰਗੇਨਾਈਜ਼ ਕੀਤਾ ਹੈ ਜਫਰ ਵੈਲਫੇਅਰ ਸੁਸਾਇਟੀ ਨਾਲ, ਜਿਹੜੀ ਕਿ ਆਰਗੇਨਾਈਜੇਸ਼ਨ ਹੈ ਬਹੁਤ ਦੇਰ ਤੋਂ ਬੜੀ ਅੱਛੀ ਸੋਸ਼ਲ ਸਰਵਿਸ ਕਰ ਰਹੀ ਹੈ। ਇਸ ਕਰਕੇ ਅਸੀਂ ਸੋਚਿਆ ਕਿ ਕੋਈ ਨੀਡੀ ਹੈ, ਉਹਨਾਂ ਨੂੰ ਫ੍ਰੀ ਮੈਡੀਸਿਨਸ ਵੰਡੀਆਂ ਜਾਣ, ਫ੍ਰੀ ਟੈਸਟ ਕੀਤੇ ਜਾਣ, ਤਾਂ ਕਿ ਬਹੁਤ ਈਜ਼ੀਲੀ ਉਹਨਾਂ ਦੇ ਡਾਇਗਨੋਸ ਬਣ ਸਕਣ ਤੇ ਇਸ ਫ੍ਰੀ ਕੈਂਪ ਦਾ ਸਾਰਿਆਂ ਨੂੰ ਫਾਇਦਾ ਹੋ ਸਕੇ।
ਚੱਕਰ ਆਉਂਦੇ ਤੇ ਜੀ, ਮੈਂ BP ਵੱਧ ਜਾ ਜੀ, ਘੱਟ ਜਾ ਜੀ, ਉਹਦੀ ਦਵਾਈ ਲਿੱਤੀ।
ਅੱਛਾ ਜੀ। ਹੁਣ ਦਵਾਈ ਵਗੈਰਾ ਸਾਰਾ ਕੁਝ ਤੁਹਾਨੂੰ ਫ੍ਰੀ ਮਿਲਿਆ ਜੀ?
ਹਾਂ ਜੀ, ਫ੍ਰੀ ਮਿਲੀ ਹੈ ਜੀ।
ਠੀਕ। ਇੱਕ ਮਿੰਟ ਜੀ, ਇੱਕ ਮਿੰਟ। ਕੀ ਨਾਮ ਹੈ ਜੀ?
ਬਲਜਿੰਦਰ ਕੌਰ ਜੀ।
ਕੀ ਤਕਲੀਫ ਸੀ ਜੀ ਅੱਜ, ਕਿਹੜੀ ਦਵਾਈ ਲਿੱਤੀ ਹੈ?
ਜੀ ਮੇਰੇ ਨਾ ਲੱਤਾਂ ਬਹੁਤ ਦਰਦ ਕਰਦੀਆਂ ਸੀ, ਬੁਖਾਰ, ਸਰੀਰ ਹਰ ਵਕਤ ਡਾਊਨ ਰਹਿੰਦਾ, BP ਵੱਧਦਾ ਘਟਦਾ। ਹਾਂਜੀ।
ਹੁਣ ਦਵਾਈ ਮਿਲ ਗਈ ਹੈ ਤੁਹਾਨੂੰ?
ਹਾਂਜੀ, ਦਵਾਈ ਮਿਲ।
ਕੋਈ ਪੈਸਾ ਲਿੱਤਾ ਗਿਆ ਤੁਹਾਡੇ ਤੋਂ ਜਾਂ ਫ੍ਰੀ ਮਿਲੀ?
ਨਹੀਂ ਨਾ ਜੀ, ਕੋਈ।